ਅਸੀਂ ਮਰਦ ਹੁੰਨੇ ਆ ਤੇ ਔਰਤ ਪੈਰ ਦੀ ਜੁੱਤੀ ਹੁੰਦੀ ਆ। ਇਹ ਗੱਲ ਕਹਿਣ ਵਾਲੇ ਨਾ ਆਪਦੀ ਮਾਂ, ਭੈਣ, ਧੀ ਤੇ ਪਤਨੀ ਦੇ ਸਕੇ ਨਹੀਂ ਹੋ ਸਕਦੇ। ਤੇ ਜੇ ਆਪਣੀ ਮਾਂ ਦੇ, ਭੈਣ ਦੇ, ਆਪਣੀ ਪਤਨੀ ਤੇ ਧੀ ਦੇ ਸਕੇ ਹੋ ਨਾ, ਅੱਜ ਉਹਨਾਂ ਦੀਆਂ ਕੁਰਬਾਨੀਆਂ ਦਾ ਜ਼ਿਕਰ ਸੁਣਿਓ ਜਿਹੜੀਆਂ ਤੁਹਾਡੇ ਵਾਸਤੇ ਕਰਦੀਆਂ ਨੇ। ਤੇ ਜੇ ਸਕੇ ਹੋ ਤਾਂ ਪੋਸਟ ਨੂੰ ਸ਼ੇਅਰ ਵੀ ਕਰਿਓ ਤੇ ਆਪਣੀ ਮਾਂ, ਭੈਣ, ਧੀ ਤੇ ਪਤਨੀ ਦੇ ਨਾਲ ਸ਼ੇਅਰ ਜ਼ਰੂਰ ਕਰਿਓ, ਜਿਹੜੇ ਵੀ ਭਰਾ ਕਦਰ ਕਰਦੇ ਹੋ ਔਰਤ ਦੀ। ਕਿਉਂਕਿ ਅੱਜ ਜੇ ਮਰਦਾਊਪਣਾ ਹੈਗਾ ਨਾ, ਮਰਦਪੁਣੇ ਦੀ ਜਿਹੜੀ ਦੀ ਗੱਲ ਕਰਦੇ ਆ, ਇਹ ਤਾਂ ਹੀ ਆ ਜੇ ਕੀ ਆ ਔਰਤ ਹੈਗੀ ਆ। ਕਿਸੇ ਵੀ ਦੋਸਤੋ ਦੇਸ਼ ਦੀ ਤਰੱਕੀ ਜੇਕਰ ਦੇਖਣੀ ਹੋਵੇ ਨਾ, ਪਤਾ ਕਿੱਥੋਂ ਪਤਾ ਲੱਗਦੀ ਹੈ? ਉਸ ਦੇਸ਼ ਦੀਆਂ ਔਰਤ ਦੇ ਹਾਲਾਤਾਂ ਤੋਂ ਪਤਾ ਲੱਗਦੀ ਹੈ। ਮਾੜਾ ਜਿਹਾ ਗੌਰ ਕਰ ਲਿਓ। ਜੇ ਅਸੀਂ ਵਿਕਸਿਤ ਦੇਸ਼ਾਂ ਦੀ ਗੱਲ ਕਰਦੇ ਨਾ, ਅਮਰੀਕਾ, ਕੈਨੇਡਾ, ਯੂਰਪ ਦੇ ਜਿਹੜੇ ਕੰਟਰੀਜ਼ ਨੇ ਜਿੰਨੇ ਵੀ, ਉਹਨਾਂ ਸਾਰੇ ਦੇਸ਼ਾਂ ਦੇ ਵਿੱਚ ਦੇਖ ਲਿਓ ਔਰਤ ਦਾ ਰੁਤਬਾ ਕਿੱਥੇ ਰੱਖਿਆ ਅਗਲਿਆਂ ਨੇ ਤੇ ਦੇਸ਼ ਕਿੱਥੇ ਪਹੁੰਚ ਗਿਆ। ਤੇ ਉਸ ਤੋਂ ਬਾਅਦ ਸਾਡੇ ਵਰਗੇ ਮੁਲਕ ਆ ਜਾਂਦੇ ਜਿਹਦੇ ਵਿੱਚ ਕੀ ਆ, ਉਹ ਇੱਜ਼ਤ ਨਹੀਂ ਮਿਲੀ ਜਿਹੜੀ ਮਿਲਣੀ ਚਾਹੀਦੀ ਸੀ, ਤਾਂ ਹੀ ਅਸੀਂ ਕੀ ਆ, ਸਾਨੂੰ ਉਹ ਤਰੱਕੀ ਨਹੀਂ ਮਿਲੀ ਜਿਹੜੀ ਅਸੀਂ ਲੋਚਦੇ ਆ। ਤੇ ਸਭ ਤੋਂ ਮਾੜੇ ਹਾਲਾਤ ਮੁਸਲਮਾਨ ਕੰਟਰੀਜ਼ ਦੇ ਵਿੱਚ ਨੇ ਤੇ ਅੱਜ ਸਭ ਤੋਂ ਮਾੜੇ ਹਾਲਾਤ ਉਹਨਾਂ ਮੁਲਕਾਂ ਦੇ ਆ। ਇਸੇ ਕਰਕੇ ਕਹਿਣਾ ਕਿ ਕਿਸੇ ਮੁਲਕ ਦੇ ਹਾਲਾਤ ਜਿਹੜੇ ਹੈਗੇ ਉੱਥੋਂ ਦੀ ਔਰਤ ਦੀ ਦਸ਼ਾ ਤੇ ਨਿਰਭਰ ਕਰਦੇ ਆ। ਤੇ ਅਸੀਂ ਜੇ ਆਪਦੀਆਂ ਔਰਤਾਂ ਨੂੰ ਹੁਣ ਪੰਜਾਹ ਪਰਸੈਂਟ ਹਿੱਸੇ ਨੂੰ ਕਿਤੇ ਨਾ ਕਿਤੇ ਸਾਡੇ ਮੁਲਕ 'ਚ ਦਬਾ ਕੇ ਰੱਖਿਆ। ਮੈਂ ਦਬਾ ਕੇ ਕਿਉਂ ਕਹਿਣਾ? ਮੈਂ ਕਹਿਣਾ ਜੇ ਔਰਤ ਨੂੰ ਅਨੁਕੂਲ ਦੋਸਤੋ ਸਮਾਂ, ਯੋਗ ਹਾਲਾਤ ਤੇ ਉਚਿਤ ਮੌਕਾ ਮਿਲਿਆ ਨਾ, ਤਾਂ ਬੰਦੇ ਤੋਂ ਕਿਤੇ ਵੀ ਔਰਤਾਂ ਘੱਟ ਨਹੀਂ ਰਹੀਆਂ, ਬਲਕਿ ਮੂਹਰੇ ਚੱਲ ਚੱਲੀਆਂ ਨੇ। ਹੁਣ ਸਭ ਤੋਂ ਵੱਧ ਔਰਤ ਦੇ ਹਾਲਾਤ ਬਣਾਉਣ ਦੇ ਵਿੱਚ, ਮੈਂ ਤਾਂ ਇਕੱਲੇ ਆਪਣੇ ਮੁਲਕ ਦੀ ਗੱਲ ਕਰਦਾ, ਸਾਡੇ ਮੁਲਕ 'ਚ ਔਰਤ ਦੇ ਹਾਲਾਤ ਬਣਾਉਣ ਦੇ ਅਸਲ ਜ਼ਿੰਮੇਵਾਰ ਕੌਣ ਨੇ? ਸਭ ਤੋਂ ਵੱਡੇ ਤਾਂ ਸਾਡੇ ਭਾਸ਼ਾ ਵਿਗਿਆਨੀ ਤੇ ਫਿਲਾਸਫਰ ਨੇ। ਸਾਡੇ ਭਾਸ਼ਾ ਵਿਗਿਆਨੀਆਂ ਨੇ ਸਾਡੇ ਦਿਮਾਗ ਦੇ ਵਿੱਚ ਦੋਸਤੋ ਸੋਚ ਕੀ ਭਰੀ ਆ, ਜਿਹੜੀ ਵੀ ਕਮਜ਼ੋਰ ਚੀਜ਼ ਆ ਉਹਦਾ ਨਾਂ ਵੀ ਕੀ ਆ, ਮੈਂ ਕਿ ਕੀ ਆ, ਅਸੀਂ ਦੇਖੀਏ ਔਰਤ, ਔਰਤਾਂ ਦੇ ਮਾਕੇ ਫੀਮੇਲ ਮਾਕੇ ਨਾਮ ਰੱਖੇ ਗਏ ਆ ਉਹਨਾਂ ਦੇ। ਕਿਸੇ ਵੀ ਚੀਜ਼ ਦੇ ਵਿੱਚ ਤੁਸੀਂ ਲੈ ਸਕਦੇ ਹੋ। ਹੁਣ ਅਸੀਂ ਕੀ ਆਮ ਗੱਲ ਕਰਦੇ ਆ, ਪੁਲੀ ਛੋਟੀ ਹੁੰਦੀ ਆ, ਪੁਲ ਵੱਡਾ ਹੁੰਦਾ, ਕਿਉਂਕਿ ਪੁਲ ਕੀ ਆ, ਇੱਕ ਬੰਦੇ ਦੀ ਜਮਾਤ ਨੂੰ ਡਿਨੋਟ ਕਰਦਾ। ਕੋਈ ਵੀ ਸ਼ਬਦ ਆਪਦੀ ਜ਼ਿੰਦਗੀ 'ਚ ਸੋਚ ਕੇ ਦੇਖਿਓ, ਚਿਮਟੀ ਲੈ ਲਓ, ਛੋਟੀ ਚਿਮਟੀ ਨੂੰ ਆਪਾਂ ਕੀ ਕਹਿ ਦਿੰਨੇ ਆ ਤੇ ਵੱਡੇ ਆਕਾਰ ਨੂੰ ਚਿਮਟਾ ਕਹਿ ਦਿੰਨੇ ਆ, ਉਹ ਮਜ਼ਬੂਤ ਆ, ਸਟਰੋਂਗ ਆ। ਉਸੇ ਤਰ੍ਹਾਂ ਕਾਪੀ ਲਾ ਲਓ, ਰਜਿਸਟਰ ਲਾ ਲਓ, ਜਿਹੜੇ ਅਸੀਂ ਨਾਮ ਵੀ ਭਾਵੇਂ ਬਾਹਰੋਂ ਲਏ ਆ, ਉਹਨਾਂ ਨੂੰ ਵੀ ਉਸੇ ਤਰ੍ਹਾਂ ਅਡਾਪਟ ਕੀਤਾ। ਕੌਲੀ ਸ਼ਬਦ ਛੋਟੇ ਮਾਕੇ ਉਹਨੂੰ ਭਾਂਡੇ ਨੂੰ ਕੌਲੀ ਕਿਹਾ ਜਾਂਦਾ ਤੇ ਵੱਡੇ ਨੂੰ ਕੌਲਾ ਕਿਹਾ ਜਾਂਦਾ। ਤੇ ਉਸੇ ਤਰ੍ਹਾਂ ਅਸੀਂ ਗੱਲ ਕਰਦੇ ਆ ਬਾਟੀ, ਕਹਿੰਦੇ ਹੁਣ ਤਾਂ ਬਾਟੀ ਸ਼ਬਦ ਵੀ ਨਹੀਂ ਪਤਾ ਹੋਣਾ, ਖੁੱਲੇ ਮੂੰਹ ਵਾਲੀ ਜਿਹੜੀ ਉੱਪਰੋਂ ਖੁੱਲੀ ਤੇ ਹੇਠੋਂ ਕੀ ਆ ਥੋੜੀ ਤੰਗ ਹੁੰਦੀ, ਉਹਨੂੰ ਅਸੀਂ ਬਾਟੀ ਕਹਿ ਦਿੰਨੇ ਆ। ਤੇ ਕੀ ਆ ਉਦੋਂ ਵੱਡਾ ਜਿਹੜਾ ਹੈਗਾ ਉਹਨੂੰ ਆਪਾਂ ਬਾਟਾ ਕਹਿ ਦਿੰਨੇ ਆ। ਖੁਰਪੀ, ਖੁਰਪਾ, ਇਹ ਸਾਰੇ ਜਿਹੜੀ ਸ਼ਬਦਾਵਲੀ ਆ ਸਾਡੇ ਭਾਸ਼ਾ ਵਿਗਿਆਨੀਆਂ ਨੇ ਸਾਡੇ ਦਿਮਾਗ 'ਚ ਥੋਪੀ ਵੀ ਆ। ਤੇ ਕਮਜ਼ੋਰੀ ਨੂੰ ਕੀ ਆ ਹਮੇਸ਼ਾ ਫੀਮੇਲ ਬॉय ਮਾ ਕੇ ਨਾਮ ਦੇ ਨਾਲ ਪਰਿਭਾਸ਼ਿਤ ਕੀਤਾ ਗਿਆ। ਸਿਰਫ ਇੱਕ ਨਾ ਦੋਸਤੋ ਜਿਹੜੀ ਐਕਸੈਪਸ਼ਨ ਅਸੀਂ ਗੱਲ ਕਰਦੇ ਆ ਉਹ ਹੈਗੀ ਆ ਤਵੀ ਤੇ ਤਵਾ।
ਅਸੀਂ ਤਵੀ ਦੀ ਗੱਲ ਕਰੀਏ, ਤਵੀ ਦੋਸਤੋ ਵੱਡਾ ਕੀ ਆਕਾਰ ਦੀ ਮੰਨੀ ਜਾਂਦੀ, ਜਿਹਦੇ ਉੱਤੇ ਸਾਰੀਆਂ ਰੋਟੀਆਂ ਲਾਹੀਆਂ ਜਾਂਦੀਆਂ ਨੇ, ਤੇ ਤਵਾ ਛੋਟੇ ਆਕਾਰ ਦਾ ਹੁੰਦਾ ਜਿਹੜਾ ਜਿਹੜਾ ਅਸੀਂ ਘਰ 'ਚ ਇਕੱਲੇ ਬੰਦਿਆਂ ਦੀ ਰੋਟੀ ਲਾਉਣੇ ਆ, ਇਕੱਲੇ ਪਰਿਵਾਰ ਦੀ ਰੋਟੀ ਲਾਉਣੇ ਆ। ਉੱਥੇ ਵੀ ਕਿਤੇ ਨਾ ਕਿਤੇ ਭਾਸ਼ਾ ਵਿਗਿਆਨੀਆਂ ਨੇ ਉਹੀ ਗੱਲ ਦਿਮਾਗ 'ਚ ਰੱਖੀ ਆ, ਕਿਉਂਕਿ ਔਰਤ ਦੋਸਤੋ ਸੇਕ ਵੀ ਵੱਧ ਝੱਲਦੀ ਆ ਬੰਦੇ ਨਾਲੋਂ। ਕਿਹੜੀ ਚੀਜ਼ ਦਾ ਸੇਕ, ਹੁਣ ਗੌਰ ਕਰਿਓ ਜੇ ਸਕਿਓ, ਮੈਂ ਤਾਂ ਹੀ ਕਹਿਣਾ ਸ਼ੇਅਰ ਕਰਿਓ ਆਪਣੀ ਮਾਂ, ਭੈਣ, ਧੀ ਦੇ ਨਾਲ ਤੇ ਘਰ ਵਾਲੀ ਦੇ ਨਾਲ। ਹੁਣ ਦੋਸਤੋ ਸਭ ਤੋਂ ਪਹਿਲਾਂ ਅਸੀਂ ਮਾਂ ਦੀ ਗੱਲ ਕਰਦੇ ਹਾਂ। ਮਾਂ ਦੀ ਸਾਂਝ ਸਭ ਤੋਂ ਪਹਿਲਾਂ ਪੈਂਦੀ ਹੈ ਤੇ ਮਾਂ ਜਿਹੜਾ ਦਰਦ ਹੰਢਾਉਂਦੀ ਆ, ਇੱਕ ਬੱਚਾ ਜੰਮਣ ਵੇਲੇ ਕਹਿੰਦੇ ਵੀਹ ਹੱਡੀਆਂ ਟੁੱਟਣ ਦਾ ਦਰਦ ਬਰਦਾਸ਼ਤ ਕਰਦੀ ਆ, ਤੇ ਇੱਕ ਬੰਦੇ ਦੀ ਦਰਦ ਝੱਲਣ ਦੀ ਕਪੈਸਿਟੀ ਵੱਧ ਤੋਂ ਵੱਧ ਪੰਜ ਹੱਡੀਆਂ ਦੀ ਆ, ਤੇ ਪੰਜ ਹੱਡੀਆਂ ਤੋਂ ਵੱਧ ਜੇਕਰ ਟੁੱਟਦੀਆਂ ਤਾਂ ਬੰਦਾ ਬੇਸੁਰਤ ਹੋ ਜਾਂਦਾ। ਤੇ ਔਰਤ ਇੱਕ ਬੱਚੇ ਨੂੰ ਜਨਮ ਦੇਣ ਲੱਗੀ ਵੀਹ ਹੱਡੀਆਂ ਟੁੱਟਣ ਦਾ ਦਰਦ ਝੱਲਦੀ ਆ। ਤੁਸੀਂ ਸੋਚ ਕੇ ਦੇਖੋ, ਤੁਹਾਨੂੰ ਪਤਾ ਹੋਵੇ ਕਿ ਆਹ ਥਾਂ ਤੇ ਮੇਰੇ ਸੱਟ ਲੱਗੂਗੀ, ਆਪਾਂ ਉਹਦੇ ਨੇੜੇ ਦੀ ਨਹੀਂ ਟੱਪਦੇ, ਤੇ ਵੀਹ ਹੱਡੀਆਂ ਟੁੱਟਣ ਦਾ ਦਰਦ ਔਰਤ ਝੱਲਣ ਵਾਸਤੇ ਦੁਬਾਰਾ ਤਿਆਰ ਹੋ ਜਾਂਦੀ ਆ। ਸਿਰਫ ਸਾਡੇ ਕੀ ਆ ਇੱਕ ਪੁੱਤ ਦੀ ਕੀ ਆ, ਜ਼ਿਆਦਾਤਰ ਪੁੱਤ ਦੀ ਮਾਂ ਕੇ ਲੋਚਨਾ ਮਾਂ ਕੇ ਲੋਚ ਕਰਕੇ ਦੁਬਾਰੇ ਵੀ ਉਹ ਕੀ ਆ, ਉਹ ਪੀੜ ਝੱਲਦੀ ਆ। ਕਿਹਦੀ ਮਾਰੀ? ਸਾਡੀ ਮਾਰੀ। ਤੇ ਜਿਹੜੇ ਅਸੀਂ ਪੈਦਾ ਹੋਏ ਆ, ਮਾੜਾ ਜਿਹਾ ਸੋਚ ਕੇ ਅਹਿਸਾਸ ਕਰਿਓ ਕਿ ਸਾਡੀ ਮਾਂ ਨੇ ਵੀਹ ਹੱਡੀਆਂ ਟੁੱਟਣ ਦਾ ਚਾਰ ਗੁਣਾ ਦਰਦ ਜਿਹੜਾ ਇੱਕ ਮਰਦ ਝੱਲ ਸਕਦਾ ਬੇਸੁਰਤ ਹੋਣ ਤੋਂ ਪਹਿਲਾਂ, ਉਦੋਂ ਚਾਰ ਗੁਣਾ ਦਰਦ ਝੱਲ ਕੇ ਸਾਨੂੰ ਪੈਦਾ ਕੀਤਾ। ਫੇਰ ਕੀ ਆ, ਮਾਂ ਆਈ ਆ, ਤੇ ਮਾਂ ਤੋਂ ਵੱਧ ਸਕਾ ਕੋਈ ਹੋ ਨਹੀਂ ਸਕਦਾ। ਦੂਜੇ ਨੰਬਰ ਤੇ ਗੱਲ ਕਰਦੇ ਆ ਭੈਣ ਦੀ। ਦੋਸਤੋ ਭੈਣ ਇੱਕ ਉਹ ਰਿਸ਼ਤਾ ਜਿਹੜੀ ਸਭ ਤੋਂ ਵੱਧ ਆਪਦੇ ਭਰਾ ਦਾ ਸੁੱਖ ਲੋਚਦੀ ਆ। ਕਿਉਂ ਲੋਚਦੀ ਆ ਦੋਸਤੋ? ਆਪਣੇ ਲਈ ਵੀ, ਆਪਣੇ ਮਾਂ ਪਿਓ ਦੇ ਲਈ ਵੀ, ਠੀਕ ਹੈ ਨਾ। ਉਹਨੂੰ ਪਤਾ ਕਿ ਮੇਰਾ ਭਿਆਜ ਭਰਾ ਜੇ ਸੁਖੀ ਵਸਦਾ ਨਾ ਤਾਂ ਮੇਰੇ ਮਾਂ ਪਿਓ ਵੀ ਸੁਖੀ ਰਹਿਣਗੇ। ਬਾਕੀ ਪੇਕੇ ਪਰਿਵਾਰ ਨਾਲ ਸਾਂਝ ਹੀ ਕੀ ਆ, ਭਰਾ ਕਰਕੇ ਰਹਿ ਜਾਂਦੀ ਆ। ਉਸ ਤੋਂ ਬਾਅਦ ਭਰਾ ਤੇ ਭੈਣ ਦਾ ਰਿਸ਼ਤਾ ਤੇ ਜਿਹੜੇ ਕੋਲੇ ਹੈਗਾ, ਤਾਂ ਹੀ ਕਹਿਣਾ ਕਿ ਹਰ ਬੰਦੇ ਦੀ ਭੈਣ ਹੋਣੀ ਜ਼ਰੂਰੀ ਆ, ਬੜਾ ਗੱਲਾਂ ਦਾ ਅਹਿਸਾਸ ਹੁੰਦਾ। ਤੇ ਫਿਰ ਦੋਸਤੋ ਪਤਨੀ ਆ ਜਾਂਦੀ ਆ, ਤੇ ਜਿਹਦੇ ਤੋਂ ਵੱਧ ਕੀ ਆ, ਮੈਂ ਕਹਿਣਾ ਕੋਈ ਬੰਦਾ ਸਾਥ ਹੀ ਨਹੀਂ ਦਿੰਦਾ। ਇਸੇ ਕਰਕੇ ਮੈਂ ਕੀ ਆ ਇੱਕ ਦੋਸਤੋ ਪਹਿਲਾਂ ਵੀ ਗੱਲ ਕੀ ਆ, ਕਿਤੇ ਲਿਖੀ ਪੜ੍ਹੀ, ਕਿਸੇ ਰਾਈਟਰ ਦੀ ਲਿਖੀ ਸੀ, ਉਹਨੇ ਗੱਲ ਕੀਤੀ ਸੀ, ਕਹਿੰਦਾ ਉਦਾਰਤਾ ਦੀਆਂ ਹੱਡੀਆਂ ਦਾ ਪਿੰਜਰ ਤੇ ਦਇਆ ਦੀ ਮਿੱਟੀ ਨਾਲ ਉਹਦੇ 'ਚ ਜਾਨ ਫੂਕੀ ਜਾਂਦੀ ਆ, ਤੇ ਫਿਰ ਕੁਰਬਾਨੀ ਦੇ ਨਾ ਮੁੱਕਣ ਵਾਲੀਆਂ ਸੰਗਲੀਆਂ ਉਹਦੇ ਗਲ 'ਚ ਪਾ ਦਿੱਤੀਆਂ ਜਾਂਦੀਆਂ, ਕਿਉਂਕਿ ਸਾਰੀ ਉਮਰ ਫਿਰ ਕੁਰਬਾਨੀਆਂ ਕਰਦੀ ਆ। ਪਹਿਲਾਂ ਚਾਹੇ ਮਾਂ ਬਣ ਕੇ, ਫਿਰ ਕੀ ਆ ਧੀ ਬਣ ਕੇ ਵੀ, ਇੱਕ ਪਤਨੀ ਹੋ ਕੇ ਵੀ, ਠੀਕ ਹੈ, ਕਿਵੇਂ ਝੱਲਦੀ ਆ ਅਸੀਂ ਸਾਰੇ ਜਾਣਦੇ ਆ। ਇੱਕ ਪਤਨੀ ਦਾ ਜਿਹੜਾ ਰੁਤਬਾ ਹੈਗਾ, ਮਾੜਾ ਜਿਹਾ ਮਹਿਸੂਸ ਕਰਿਓ। ਪਤਨੀ ਤੁਹਾਡੇ ਵਾਸਤੇ ਕਰਦੀ ਕੀ ਆ? ਘਰ ਦੀਆਂ ਕੰਧਾਂ ਦੇ ਵਿੱਚ ਨਾ ਬੰਦੇ ਨੂੰ ਦੋ ਦਿਨ ਰਹਿਣਾ ਪੈ ਜੇ, ਮੈਂ ਕਹਿਣਾ ਬੰਦੇ ਦਾ ਦਿਮਾਗ ਹੱਲ ਜੇ। ਕਿੰਨਾ ਪੇਸ਼ੈਂਸ ਹੁੰਦਾ ਇਹਨਾਂ ਦੇ ਵਿੱਚ, ਜਿਹੜੇ ਚਾਰ ਦੀਵਾਰੀ ਦੇ ਅੰਦਰ ਆਪਣੇ ਆਪ ਨੂੰ ਰੱਖ ਕੇ ਸਾਨੂੰ ਕੀ ਆ ਪਾਲਦੀਆਂ ਨੇ, ਸਾਡੀ ਹਰ ਲੋੜ ਦਾ ਖਿਆਲ ਰੱਖਦੀਆਂ ਨੇ। ਕਦੇ ਰਹਿ ਕੇ ਦੇਖਿਓ ਘਰ ਦੇ ਵਿੱਚ, ਜਦੋਂ ਰੁਕਦੇ ਆ ਨਾ, ਕਈ ਵਾਰੀ ਬਿਮਾਰ ਹੋ ਕੇ ਵੀ ਘਰ ਦੇ ਵਿੱਚ ਦੋ ਦਿਨ ਟਪਾਉਣੇ ਔਖੇ ਹੋ ਜਾਂਦੇ ਆ, ਤੇ ਕਿੰਨੀ ਸਹਿਣ ਸ਼ਕਤੀ ਹੋਊਗੀ। ਇਸੇ ਕਰਕੇ ਦੋਸਤੋ ਹਾਰਟ ਅਟੈਕ ਇਹਨਾਂ ਨੂੰ ਘੱਟ ਕਿਉਂ ਆਉਂਦੇ? ਕਿਉਂਕਿ ਇਹਨਾਂ 'ਚ ਜਰਨ ਦੀ ਜਿਹੜੀ ਹੈਗੀ ਆ ਤਾਕਤ ਬੰਦੇ ਨਾਲੋਂ ਵੱਧ ਹੁੰਦੀ ਆ। ਬੰਦਾ ਬੜੀ ਛੇਤੀ ਟੈਨਸ਼ਨ ਲੈ ਜਾਂਦਾ, ਪਰ ਔਰਤ ਦਾ ਹਾਜ਼ਮਾ ਕਿੱਡਾ ਹੁੰਦਾ ਇਹ ਅਸੀਂ ਸਾਰੇ ਕੀ ਆ ਦੇਖ ਸਕਦੇ ਹੋ ਜਿਹੜੇ ਕੀ ਆ ਫਿਜ਼ੀਕਲ ਹਾਲਾਤ ਹੈਗੇ ਨੇ, ਕੰਡੀਸ਼ਨਸ ਹੈਗੀਆਂ ਨੇ, ਉਹਨਾਂ ਦੇ ਵਿੱਚ ਔਰਤ ਦੀ ਉਮਰ ਜੇ ਆਪਾਂ ਕਹਿ ਦਿੰਦੇ ਆ ਪੰਜ ਸੱਤ ਸਾਲ ਆਮ ਬੰਦੇ ਨਾਲੋਂ ਕੀ ਆ ਵੱਧ ਮਾ ਕੇ ਮਿਣੀ ਜਾਂਦੀ ਆ। ਇਸੇ ਕਰਕੇ ਆ ਕਿਉਂਕਿ ਉਹ ਬੜੀਆਂ ਵੱਡੇ ਦੁੱਖਾਂ ਨੂੰ ਵੀ ਕੀ ਆ ਬੜਾ ਸੌਖਾ ਝੱਲ ਲੈਂਦੀਆਂ ਨੇ ਤੇ ਬੰਦਾ ਬਰਦਾਸ਼ਤ ਨਹੀਂ ਕਰ ਪਾਉਂਦਾ। ਇਸੇ ਕਰਕੇ ਬੀਪੀ ਦੇ ਜ਼ਿਆਦਾ ਪੇਸ਼ੈਂਟ ਜਿਹੜੇ ਪੇਸ਼ੈਂਟ ਆ ਉਹ ਬੰਦੇ ਵੱਧ ਪਾਏ ਜਾਂਦੇ ਆ। ਤੇ ਅਕਸਰ ਅਸੀਂ ਗੱਲ ਕਰਦੇ ਹਾਂ ਦੋਸਤੋ, ਜਿਹੜਾ ਬੰਦਾ ਕਿਤੇ ਨਾ ਕਿਤੇ ਘਰ ਦੇ ਵਿੱਚ ਕੀ ਆ ਜ਼ਿਆਦਾ ਆਪਣੀ ਵਾਈਫ ਦੇ ਨਾਲ ਅਟੈਚ ਹੁੰਦਾ, ਉਹਨੂੰ ਕੋਈ ਜੋਰੂ ਦਾ ਗੁਲਾਮ ਕਹਿ ਦਿੰਦਾ, ਠੀਕ ਹੈ, ਕੋਈ ਤੀਵੀਂ ਦੇ ਥੱਲੇ ਲੱਗਿਆ ਕਹਿ ਦਿੰਦਾ। ਸੋਚ ਕੇ ਦੇਖੋ ਜਿਹੜੀਆਂ ਇਹ ਸੁਣਦੀਆਂ ਨੇ, ਠੀਕ ਹੈ ਨਾ, ਸਾਨੂੰ ਜਦੋਂ ਇਹ ਗੱਲ ਕਿਹਾ ਜਾਂਦਾ, ਠੀਕ ਹੈ ਨਾ, ਕੋਈ ਬੰਦੇ ਨੂੰ ਕੋਈ ਕਹਿ ਜਾਂਦਾ ਤੀਵੀਂ ਦੇ ਥੱਲੇ ਲੱਗਿਆ ਜੀ, ਜੋਰੂ ਦਾ ਗੁਲਾਮ ਆ, ਜਿਹਨੂੰ ਕਿਹਾ ਜਾਂਦਾ ਉਹ ਬੰਦਾ ਕੀ ਔਖਾ ਜਿਹਾ ਮਹਿਸੂਸ ਕਰਦਾ। ਪਰ ਕੀ ਆ ਇਹਨਾਂ ਨੇ ਤਾਂ ਪੱਕੀ ਮੋਹਰ ਲੱਗੀ ਹੋਈ ਆ ਨਾ ਕਿ ਇਹ ਗੁਲਾਮ ਨੇ। ਔਰਤ ਨੂੰ ਗੁਲਾਮ ਕੀ ਆ ਕਿਹਾ ਵੀ ਜਾਂਦਾ ਤੇ ਪੈਰ ਦੀ ਜੁੱਤੀ ਕਹਿ ਕੇ ਸੰਬੋਧਨ ਕਿਉਂ ਕੀਤਾ ਜਾਂਦਾ ਇਹ ਸਾਰੇ ਜਾਣਦੇ ਆ। ਪਰ ਪੈਰ ਦੀ ਜੁੱਤੀ ਦੋਸਤੋ ਸਾਰੇ ਸਰੀਰ ਨੂੰ ਕਸ਼ਟ ਤੋਂ ਵੀ ਬਚਾਉਂਦੀ ਆ, ਉਹੀ ਮਹਿਫੂਜ਼ ਰੱਖਦੀ ਆ। ਤੇ ਮੈਂ ਕਹਿਣਾ ਬਿਨਾਂ ਜੁੱਤੀ ਤੋਂ ਕੋਈ ਤੁਰ ਨਹੀਂ ਸਕਦਾ, ਕੰਡਿਆਂ ਦੇ ਉੱਤੇ ਫਿਰ ਥੱਲੇ ਲੱਗਦੀ ਕੀ ਆ, ਜੁੱਤੀ ਲੱਗਦੀ ਆ, ਜੇ ਅਹਿਸਾਸ ਕਰਕੇ ਦੇਖੀਏ। ਇਸੇ ਕਰਕੇ ਮੈਂ ਕਹਿਣਾ ਦੋਸਤੋ ਕਿ ਅਸੀਂ ਜੇਕਰ ਦੇਖੀਏ ਸਾਡੇ ਇਤਿਹਾਸਕਾਰਾਂ ਨੇ ਵੀ ਕਿਤੇ ਨਾ ਕਿਤੇ ਧੱਕਾ ਕੀਤਾ, ਇੱਕ ਵਾਰ ਨਹੀਂ ਕੀਤਾ। ਅਸੀਂ ਵੀ ਧੱਕਾ ਵੈਸੇ ਆਪ ਵੀ ਕਰਦੇ ਰਹਿੰਦੇ ਆ। ਜਿਵੇਂ ਅਕਸਰ ਜਦੋਂ ਦੋ ਬੰਦੇ ਲੜਦੇ ਆ ਤਾਂ ਪਹਿਲਾਂ ਮਾਂ ਭੈਣ ਵਿਚਾਲੇ ਲੈ ਕੇ ਆਉਣਾ, ਗਾਲ ਮਾਂ ਤੇ ਭੈਣ ਦੀ ਦਿੱਤੀ ਜਾਂਦਾ, ਜਿਨ੍ਹਾਂ ਦਾ ਕਸੂਰ ਕੋਈ ਨਹੀਂ ਹੁੰਦਾ। ਪਰ ਦੋਸਤੋ ਇਤਿਹਾਸਕਾਰਾਂ ਨੇ ਕਿੱਥੇ ਧੱਕਾ ਕਰ ਗਏ, ਕਿਉਂਕਿ ਇਤਿਹਾਸਕਾਰਾਂ ਨੇ ਇਤਿਹਾਸ ਕੀ ਆ ਮਰਦਾਂ ਨੇ ਵੱਧ ਲਿਖਿਆ ਤੇ ਮਰਦਾਂ ਨੇ ਔਰਤ ਨੂੰ ਇਸੇ ਕਰਕੇ ਮਨਫੀ ਕਰਕੇ ਰੱਖਿਆ ਹੋਇਆ ਇਤਿਹਾਸ ਦੇ ਵਿੱਚੋਂ। ਕਦੇ ਦੇਖਿਓ ਇਤਿਹਾਸ ਚ ਆ ਕੇ ਮਾਈ ਭਾਗੋ ਦਾ, ਅਨੂਪ ਕੌਰ ਦਾ, ਮਾਤਾ ਦੀਪ ਕੌਰ ਦਾ, ਸਰਦਾਰਨੀ ਸਦਾ ਕੌਰ ਦਾ, ਧਰਮ ਕੌਰ ਦਾ, ਚੰਦ ਕੌਰ ਦਾ, ਮਹਾਰਾਣੀ ਜਿੰਦਾਂ ਦਾ, ਰਾਣੀ ਸਾਹਿਬ ਕੌਰ ਦਾ। ਮਾਤਾ ਸਾਹਿਬ ਕੌਰ ਨਹੀਂ, ਰਾਣੀ ਸਾਹਿਬ ਕੌਰ ਜਿਹੜੀ ਕੀ ਆ ਪਟਿਆਲੇ ਵਾਲੇ ਮਹਾਰਾਜੇ ਕੇ ਖਾਨਦਾਨ ਚੋਂ ਪਹਿਲਾਂ ਹੋਈ ਆ। ਉਹਦੀ ਕਦੇ ਜੰਗਾਂ ਯੁੱਧਾਂ ਦੀ ਮਗੇ ਕੂਟਨੀਤੀ ਤੇ ਉਹਦਾ ਮਾ ਕੇ ਜਜ਼ਬਾ ਦੇਖਿਓ ਕੀ ਸੀ, ਜਿਹੜੀ ਆਪਣਾ ਪਰਿਵਾਰ ਛੱਡ ਕੇ ਆ ਗਈ ਸੀ ਫਤਿਹਗੜ੍ਹ ਤੋਂ। ਤੇ ਬੀਬੀ ਸੁਭਾਗੀ ਹੋ ਗਈ, ਬੀਬੀ ਲੱਛੀ ਹੋ ਗਈ। ਇਹਨਾਂ ਦਾ ਇਤਿਹਾਸ ਜਾਣਿਓ ਕਦੇ, ਪੜ੍ਹ ਕੇ ਦੇਖੋ, ਤੁਹਾਨੂੰ ਪਤਾ ਲੱਗੂ ਕਿ ਮਰਦ ਸਮਾਜ ਕਿੱਥੇ ਭੱਜਿਆ ਤੇ ਜਿੱਥੇ ਔਰਤ ਨੇ ਆਵਾਜ਼ ਬੁਲੰਦ ਕੀਤੀ ਆ। ਅਸੀਂ ਵੱਡੇ ਵੱਡੇ ਮੁਲਕਾਂ ਦੀ ਕ੍ਰਾਂਤੀਆਂ ਦੀ ਗੱਲ ਕਰਦੇ ਹਾਂ, ਫਰਾਂਸ ਦੀ ਕ੍ਰਾਂਤੀ ਜੇ ਆਈ ਆ ਤਾਂ ਔਰਤਾਂ ਦੇ ਅੰਦੋਲਨ ਕਰਕੇ ਆਈ ਸੀ। ਤੇ ਸਾਡੇ ਦੁੱਖ ਕਿਹਨੇ ਝੱਲਿਆ? ਸੰਤਾਲੀ ਚ ਲਾ ਲਓ, ਚੁਰਾਸੀ ਚ ਲਾ ਲਓ, ਦਿੱਲੀ ਦੰਗਿਆਂ ਚ ਲਾ ਲਓ, ਸਭ ਤੋਂ ਵੱਧ ਦੁੱਖ ਕਿਹਨੇ ਝੱਲਿਆ? ਔਰਤਾਂ ਨੇ ਝੱਲਿਆ। ਆਜ਼ਾਦੀ ਦੇ ਵਿੱਚ ਨਾ ਦੋਸਤੋ ਕਿਰਪਾਲ ਸਿੰਘ ਦੀਆਂ ਕਦੇ ਰਚਨਾਵਾਂ ਪੜ੍ਹ ਕੇ ਦੇਖਿਓ ਕਿ ਸੰਤਾਲੀ ਦੇ ਵਿੱਚ ਔਰਤਾਂ ਤੇ ਤਸ਼ੱਦਦ ਕੀ ਹੋਇਆ ਸੀ। ਅਸੀਂ ਇਕੱਲਾ ਤਸ਼ੱਦਦ ਕਹਿ ਕੇ ਛੱਡ ਦਿੰਦੇ ਵੀ ਬੜਾ ਹੋਇਆ ਸੀ, ਦਸ ਲੱਖ ਮਾ ਕੇ ਲੋਕ ਮਰ ਗਏ ਸੀ। ਪਰ ਮਾੜਾ ਜਿਹਾ ਜਦੋਂ ਕਦੇ ਨਾ ਮਹਿਸੂਸ ਕਰਕੇ ਦੇਖੋ, ਆਪਾਂ ਇੰਨੀ ਗੱਲ ਕਰਕੇ ਤੇ ਭੁੱਲ ਜਾਂਦੇ, ਪਰ ਜਿਹਦੇ ਤੇ ਹੋਇਆ ਤੇ ਔਰਤ ਤੇ ਸਭ ਤੋਂ ਵੱਧ ਹੋਇਆ, ਜਿਹਦੇ ਵਿੱਚ ਨਾ ਬੜੀਆਂ ਘਟਨਾਵਾਂ ਕਿਰਪਾਲ ਸਿੰਘ ਜ਼ਿਕਰ ਕਰਦੇ ਨੇ। ਥੋਹਾ ਖਾਲਸਾ ਦੇ ਵਿੱਚ ਬਾਰਾਂ ਸੌ ਦੇ ਕਰੀਬ ਮਰਦ ਔਰਤ ਇਕੱਠੇ ਹੋ ਕੇ ਇੱਕ ਹਵੇਲੀ ਦੇ ਵਿੱਚੋਂ ਲੜਾਈ ਲੜਦੇ ਆ, ਜਿਹਦੇ ਵਿੱਚ ਔਰਤਾਂ ਮੋਹਰੀ ਭੂਮਿਕਾ ਵੀ ਨਿਭਾਉਂਦੀਆਂ ਨੇ। ਉਸੇ ਪਿੰਡ ਜਦੋਂ ਨੱਬੇ ਔਰਤਾਂ ਇੱਕ ਖੂਹ ਤੇ ਘਿਰ ਜਾਂਦੀਆਂ ਤਾਂ ਸਾਰੀਆਂ ਦੀਆਂ ਸਾਰੀਆਂ ਆਪਣੀ ਇੱਜ਼ਤਾਂ ਦੀ ਖਾਤਰ ਉਸ ਖੂਹ ਦੇ ਵਿੱਚ ਛਾਲ ਮਾਰ ਕੇ ਆਪਣੀ ਜਾਨ ਦੇ ਦਿੰਦੀਆਂ ਨੇ।
ਉਹਦੇ ਵਿੱਚੋਂ ਹੀ ਇੱਕ ਇੰਦਰ ਕੌਰ ਨਾਂ ਦੀ ਇੱਕ ਛੋਟੀ ਅੱਠ ਸਾਲ ਦੀ ਬੱਚੀ ਵੀ ਕਿਰਪਾਨ ਲੈ ਕੇ ਆ ਕੇ ਕੀ ਆ ਲੜਨ ਦੇ ਲਈ ਕੀ ਆ ਮੂਹਰੇ ਹੋ ਕੇ ਖੜੀ ਹੋ ਜਾਂਦੀ ਹੈ। ਜਿਹੜੀ ਘਟਨਾ ਵਾਪਰੀ ਸੀ ਦੋਸਤੋ, ਬਹਾਲੀ ਸੀ ਤਹਿਸੀਲ ਕਹੂਟਾ ਦੇ ਗੁਰੂ ਘਰ ਦੇ ਵਿੱਚ, ਜਿੱਥੇ ਪੰਜ ਪੰਜ ਦੇ ਜਥੇ ਬਣਾ ਕੇ ਗੁਰੂ ਸਾਹਿਬ ਦੀ ਤਰਜ਼ ਤੇ ਜਿਵੇਂ ਚਮਕੌਰ ਦੀ ਗੜ੍ਹੀ ਚੋਂ ਜੰਗ ਲੜੀ ਸੀ, ਇਸ ਤਰੀਕੇ ਨਾਲ ਸੰਤਾਲੀ ਦੇ ਵਿੱਚ ਇੱਕ ਗੁਰੂ ਘਰ ਦੇ ਵਿੱਚੋਂ ਬਾਹਰ ਆ ਕੇ ਪੰਜ ਪੰਜ ਸਿੰਘਾਂ ਦਾ ਜਥਾ ਆ ਕੇ ਲੜਾਈ ਲੜਦਾ ਤੇ ਅਖੀਰ ਉਹ ਜਿਹੜੀਆਂ ਸਿੰਘਣੀਆਂ ਰਹਿ ਜਾਂਦੀਆਂ ਨੇ, ਉਹ ਆਪਣੇ ਘਰ ਵਾਲੇ ਨੂੰ ਕਹਿੰਦੀਆਂ ਕਿ ਸਾਨੂੰ ਆਪਣੇ ਹੱਥੀਂ ਤੁਸੀਂ ਕੀ ਆ ਸਾਨੂੰ ਕਤਲ ਕਰ ਦਿਓ ਤਾਂ ਕਿ ਸਾਡੀ ਇੱਜ਼ਤ ਆਬਰੂ ਕੀ ਆ ਮਹਿਫੂਜ਼ ਰਹਿ ਸਕੇ। ਤੇ ਉਹਨਾਂ ਦੇ ਘਰ ਵਾਲੇ ਪ੍ਰੀਤਮ ਸਿੰਘ ਵਰਗੇ ਉਹਨਾਂ ਨੂੰ ਕੀ ਆਪਣੇ ਹੱਥੀਂ ਮਾਰ ਕੇ ਬਾਅਦ ਦੇ ਵਿੱਚ ਦੁਸ਼ਮਣਾਂ ਦੇ ਨਾਲ ਲੋਹਾ ਲੈਂਦੇ ਹੋਏ ਆਪਣੀਆਂ ਜਾਨਾਂ ਵਾਰ ਜਾਂਦੇ ਆ। ਤੇ ਉਸੇ ਤਰ੍ਹਾਂ ਗੁਜਰ ਖਾਨ ਦੇ ਪਿੰਡ ਦੇ ਨੇੜੇ ਦੀ ਇੱਕ ਘਟਨਾ ਦਾ ਕਿਰਪਾਲ ਸਿੰਘ ਜ਼ਿਕਰ ਕਰਦੇ ਆ ਕਿ ਇੱਕ ਲੜਕੀ ਜਿਹੜੀ ਆਪਣੀ ਸਹੇਲੀ ਇੱਕ ਮੁਸਲਮਾਨ ਲੜਕੀ ਦਾ ਇੱਕ ਬੁਰਕਾ ਪਹਿਨ ਕੇ ਆਉਂਦੀ ਆ, ਰਾਹ 'ਚ ਚਾਰ ਮੁਸਲਮਾਨ ਜਿਹੜੇ ਕੀ ਆ ਲਟੇਰੇ ਉਹਨੂੰ ਘੇਰ ਲੈਂਦੇ ਆ ਤੇ ਨਾਲ ਤਿੰਨ ਫੁੱਟ ਦੀ ਕਿਰਪਾਨ ਲੈ ਕੇ ਉਹ ਕੀ ਆ ਪਹਿਲੇ ਤੇ ਵਾਰ ਕਰਦੀ ਆ, ਆਪਣੀ ਪਹਿਲਾਂ ਛਾਪ ਸਿੱਟ ਦਿੰਦੀ ਆ ਤੇ ਛਾਪ ਚੱਕਣ ਲੱਗੇ ਤੇ ਗਲ ਵੱਢ ਕੇ ਕੀ ਆ ਸਿੱਟ ਦਿੰਦੀ ਆ ਤੇ ਦੂਸਰੇ ਤੋਂ ਉਹਨੂੰ ਖੰਜਰ ਦੇ ਨਾਲ ਮਾਰ ਦਿੰਦੀ ਆ। ਇੱਕ ਅਖੀਰ ਦੇ ਵਿੱਚ ਬੰਦਾ ਜਿਹੜਾ ਰਹਿ ਜਾਂਦਾ ਉਹ ਉਸ ਦਾ ਫਿਰ ਕੀ ਆ ਕਤਲ ਕਰਦਾ ਤੇ ਉਹ ਵੀ ਲੜਦੀ ਹੋਈ ਫਿਰ ਕੀ ਆ ਸ਼ਹੀਦ ਹੁੰਦੀ ਆ। ਲਾਇਲਪੁਰ ਦਾ ਕਾਫਲਾ ਜਦੋਂ ਲੁੱਟਿਆ ਜਾਂਦਾ, ਉਹਦੀ ਬੜੀ ਤਕੜੀ ਘਟਨਾ ਜਦੋਂ ਜੜਾਂਵਾਲਾ ਪਿੰਡ ਦੇ ਨੇੜੇ ਜਾ ਕੇ ਨਵਾਬ ਮਮਦੋਟ ਦੇ ਜਿਹੜੇ ਕੀ ਆ ਮਕੇ ਚਮਚੇ ਹੁੰਦੇ ਆ, ਉਹ ਮਸ਼ੀਨ ਗਨ ਲੈ ਕੇ ਉਹਨਾਂ ਤੇ ਹਮਲਾ ਕਰ ਦਿੰਦੇ ਆ ਤੇ ਉਦੋਂ ਸਾਰੇ ਕੀ ਆ ਭਮੱਤਰੇ ਹੁੰਦੇ ਆ ਤਾਂ ਇੱਕ ਲੜਕੀ ਜਿਹੜੀ ਚੱਕ ਨੰਬਰ ਉਨੱਤੀ ਦੇ ਵਿੱਚੋਂ ਸੀ, ਉਹ ਫਿਰ ਕੀ ਆ ਪਿਛਲੇ ਪਾਸਿਓਂ ਆ ਕੇ ਬਾਰਾਂ ਬੋਰ ਦੀ ਬੰਦੂਕ ਦੇ ਨਾਲ ਉਸ ਜਿਹੜਾ ਮਸ਼ੀਨ ਗਨ ਨੂੰ ਚਲਾ ਰਿਹਾ ਬੰਦਾ ਹੁੰਦਾ ਉਹਦੇ ਸਿਰ ਨੂੰ ਕੀ ਆ ਪਾੜ ਕੇ ਬਾਰਾਂ ਬੋਰ ਦੇ ਫਾਇਰ ਨਾਲ ਮਾਰਦੀ ਆ ਤੇ ਬਾਅਦ ਚ ਆਪ ਹੀ ਲੜਦੀ ਉੱਥੇ ਸ਼ਹੀਦ ਹੋ ਜਾਂਦੀ ਆ ਤੇ ਉਹਦਾ ਪੂਰਾ ਕਾਫਲਾ ਜਿਹੜਾ ਹੁੰਦਾ ਬਚਾ ਕੇ ਕੀ ਆ ਗਾਹਾਂ ਲੰਘ ਜਾਂਦਾ ਜੜਾਂਵਾਲਾ ਨੂੰ, ਤੇ ਉਹ ਇਕੱਲੀ ਲੜਕੀ ਉਹਨਾਂ ਸਾਰਿਆਂ ਨਾਲ ਟੱਕਰ ਲੈਂਦੀ ਆ। ਉਹ ਇਤਿਹਾਸ ਪੜ੍ਹਨ ਵਾਲੇ ਆ ਜਿਹੜੇ ਕੀ ਆ ਕਿਤੇ ਨਾ ਕਿਤੇ ਛੁਪੇ ਹੋਏ ਆ, ਪਰ ਸਾਨੂੰ ਇਤਿਹਾਸ ਕਿਤੇ ਨਾ ਤਾਂ ਦਿਸਦੇ ਆ। ਤੇ ਔਰਤ ਦੀ ਜੇਕਰ ਕਦਰ ਕਰਦੇ ਹੋ, ਰਿਸਪੈਕਟ ਕਰਦੇ ਹੋ, ਤਾਂ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਉਹਨਾਂ ਦੀਆਂ ਜਿਹੜੀਆਂ ਕੀਤੀਆਂ ਹੋਈਆਂ ਕੁਰਬਾਨੀਆਂ ਨੇ ਕਦੇ ਨਾ ਵਿਹਲੇ ਬੈਠ ਕੇ ਮਹਿਸੂਸ ਕਰਕੇ ਦੇਖਿਓ। ਇੱਕ ਧੀ ਦਾ ਸਭ ਤੋਂ ਵੱਡਾ ਰੋਲ ਮਾਡਲ ਕੌਣ ਹੁੰਦਾ? ਉਸ ਦਾ ਪਿਓ ਹੁੰਦਾ। ਬੇਸ਼ੱਕ ਕਿੰਨਾ ਵੀ ਮਾੜਾ ਹੋਵੇ ਬਾਹਰਲੇ ਸਮਾਜ ਵਾਸਤੇ, ਪਰ ਇੱਕ ਧੀ ਨੂੰ ਆਪਣਾ ਪਿਓ ਹਮੇਸ਼ਾ ਕੀ ਹੈ ਆਦਰਸ਼ ਲੱਗਦਾ ਹੁੰਦਾ। ਤੇ ਅਸੀਂ ਅਕਸਰ ਕੀ ਦੇਖਦੇ ਹਾਂ ਕਿ ਜਵਾਕ ਵੀ ਘਰੇ ਆਪਦੀ ਮਾਂ ਨਾਲ ਲੋਹੇ ਲਾਖੇ ਹੋ ਜਾਂਦੇ ਆ, ਪੁੱਠਾ ਸਿੱਧਾ ਵੀ ਬੋਲ ਦਿੰਦੇ ਆ, ਪਰ ਪਿਓ ਨਾਲ ਨਹੀਂ ਮਾਂ ਕੇ ਪੰਗਾ ਲੈਂਦੇ। ਕਿਉਂ? ਕਿਉਂਕਿ ਪਿਓ ਦੇ ਛਿੱਤਰ ਤੋਂ ਡਰ ਲੱਗਦਾ। ਤੇ ਇੱਕ ਕੀ ਆ ਸਿਰਫ ਮਾਂ ਨੂੰ ਇਸੇ ਕਰਕੇ ਅਗਲਾ ਕੀ ਹੈ ਘੁਰਕੀ ਲੈ ਕੇ ਪੈਂਦਾ, ਕਿਉਂਕਿ ਮਾਂ ਦਾ ਦਿਲ ਕੀ ਆ ਨਰਮ ਹੁੰਦਾ ਤੇ ਮਾਫ ਬੜੀ ਛੇਤੀ ਕਰ ਦਿੰਦੀ ਆ। ਕਦੇ ਮਾਂ ਨਾਲ ਅਸੀਂ ਲੜਦੇ ਆ, ਉਦੋਂ ਮਾਫੀ ਮੰਗਣ ਦੀ ਲੋੜ ਨਹੀਂ ਪੈਂਦੀ ਤੇ ਮਾਂ ਦੁਬਾਰੇ ਫੇਰ ਕੀ ਆ ਉਸੇ ਤਰੀਕੇ ਨਾਲ ਹੱਸਦੀ ਖੇਡਦੀ ਸਾਡੇ ਨਾਲ ਬੋਲਦੀ ਆ। ਤੇ ਹੋਰ ਕਿਸੇ ਰਿਸ਼ਤੇ 'ਚ ਗੁੱਸਾ ਕਰਕੇ ਦੇਖਦੇ ਆ ਤਾਂ ਸਾਡੇ ਨਾਲ ਅਕੜੇਵਾਂ ਵੀ ਰੱਖਿਆ ਜਾਂਦਾ। ਇਹ ਮਾਂ ਦਾ ਦਿਲ ਹੁੰਦਾ। ਇਸੇ ਕਰਕੇ ਦੋਸਤੋ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਜ ਔਰਤ ਦਿਵਸ ਦੇ ਦਿਨ ਇਕੱਲਾ ਕੀ ਆ, ਮੈਂ ਕਹਿੰਦਾ ਮਰਦ ਦਿਵਸ ਕਿਉਂ ਨਹੀਂ ਮਨਾਇਆ ਜਾਂਦਾ? ਕਿਉਂਕਿ ਸਾਡੇ ਕੀ ਆ ਸਮਾਜ ਦੇ ਵਿੱਚ ਮਰਦ ਨੂੰ ਰੁਤਬਾ ਹੀ ਅਸੀਂ ਕੀ ਆਪਣੇ ਆਪ ਨੂੰ ਇੰਨਾ ਵੱਡਾ ਦੇ ਰੱਖਿਆ। ਔਰਤ ਨੂੰ ਉਹ ਮਨਾਇਆ ਹੀ ਤਾਂ ਜਾਂਦਾ ਕਿਉਂਕਿ ਕਿਤੇ ਨਾ ਕਿਤੇ ਉਹਨੂੰ ਲੈਟ ਡਾਊਨ ਕੀਤਾ ਗਿਆ ਤੇ ਉਹਨੂੰ ਚੱਕਣ ਵਾਸਤੇ ਤਾਂ ਹਾਂ ਬੇਸ਼ੱਕ ਕੀ ਆ ਬਥੇਰਾ ਕੁਝ ਹੋਈ ਜਾਂਦਾ, ਪਰ ਸਾਡੇ ਜਿਹੜੇ ਲੇਖਕ ਨੇ ਉਹਨਾਂ ਨੇ ਵੀ ਧੋਖਾ ਕੀਤਾ, ਭਾਸ਼ਾ ਦੇ ਜਿਹੜੇ ਮਾਕੇ ਸਾਡੇ ਮਾਹਰ ਨੇ ਉਹਨਾਂ ਨੇ ਵੀ ਕਿਤੇ ਨਾ ਕਿਤੇ ਕਮਜ਼ੋਰ ਪੱਖ ਨੂੰ ਕੀ ਆ ਔਰਤਵਾਦੀ ਜਿਹੜੇ ਸ਼ਬਦ ਨੇ ਉਹ ਦੇ ਕੇ ਸੰਬੋਧਨ ਕਰਕੇ ਉਹਨਾਂ ਨੇ ਵੀ ਕਿਤੇ ਨਾ ਕਿਤੇ ਕਮਜ਼ੋਰ ਦਿਖਾਇਆ।
ਪਰ ਸੇਕ ਝੱਲਣ, ਜੇ ਮੈਂ ਤਵੀ ਤੇ ਤਵੇ ਦੀ ਗੱਲ ਕੀਤੀ ਆ ਕਿ ਸੇਕ ਔਰਤ ਵੱਧ ਝੱਲਦੀ ਐ, ਇਸੇ ਕਰਕੇ ਤਵੀ ਵੱਡੀ ਹੁੰਦੀ ਆ, ਠੀਕ ਹੈ ਨਾ, ਆਕਾਰ ਦੇ ਵਿੱਚ ਵੱਡੀ ਹੁੰਦੀ ਆ, ਪਰ ਉਹਦਾ ਨਾਮ ਜਿਹੜਾ ਹੈਗਾ ਉਹ ਔਰਤਵਾਦੀ ਆ। ਤੇ ਤਵਾ ਛੋਟਾ ਜਿਹਨੂੰ ਸੇਕ ਕੁਛ ਨਹੀਂ ਲੱਗਦਾ, ਕਿਉਂਕਿ ਮਰਦ ਉਹ ਸੇਕ ਨਹੀਂ ਝੱਲਦਾ ਜਿਹੜਾ ਔਰਤ ਝੱਲਦੀ ਆ। ਅੱਜ ਦੇ ਹਾਲਾਤਾਂ ਦੇ ਵਿੱਚ ਦੇਖਿਓ, ਪੁੱਤ ਮਰੇ ਦਾ ਦੁੱਖ ਜਿਹੜਾ ਮਾਂ ਝੱਲਦੀ ਆ ਨਾ, ਘਰੇ ਚਾਰ ਦੀਵਾਰੀ ਖਾਣ ਨੂੰ ਆਉਂਦੀ ਆ, ਤੇ ਪਿਓ ਦਾ ਟਾਈਮ ਤਾਂ ਫਿਰ ਵੀ ਬਾਹਰ ਅੰਦਰ ਪਾਸ ਹੋ ਜਾਂਦਾ, ਜਿਹਦਾ ਪੁੱਤ ਮਰ ਜਾਂਦਾ, ਕੋਈ ਦਿਮਾਗ ਹੋਰ ਪਾਸੇ ਲੱਗ ਜਾਂਦਾ। ਉਸ ਔਰਤ ਦੇ ਹਾਲਾਤ ਸੋਚ ਕੇ ਦੇਖਿਓ, ਜਿਹੜੀ ਘਰ ਦੀਆਂ ਕੰਧਾਂ ਤੋਂ ਬਾਹਰ ਨਹੀਂ ਜਾਂਦੀ, ਘਰ ਦੀਆਂ ਕੰਧਾਂ ਦੇ ਵਿੱਚ ਰਹਿ ਕੇ ਕਿਸ ਤਰੀਕੇ ਨਾਲ ਕੀ ਆ ਦਰਦਾਂ ਨੂੰ ਝੱਲਦੀ ਆ। ਜੇ ਰਿਸਪੈਕਟ ਕਰਦੇ ਹੋ ਤਾਂ ਆਪਣੀ ਮਾਂ ਨੂੰ, ਮੈਂ ਕਿ ਸਾਰੇ ਜਿਹੜੇ ਰਿਸ਼ਤੇ ਆ ਤੁਹਾਡੇ ਨਾਲ ਜੁੜੇ ਹੋਏ, ਉਹਨਾਂ ਨੂੰ ਪਿਆਰ ਦਿਓ। ਇੰਨੀਆਂ ਕੁ ਬੇਨਤੀਆਂ ਕਰਦਾ ਫਤਿਹ ਅਰਜ਼ਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।